ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਰਹਿ ਰਹੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਚਰਨਾਂ ਦੇ ਵਿੱਚ ਦੋਵੇਂ ਹੱਥ ਜੋੜ ਕੇ ਗਰਾਸ ਦੀ ਸਮੂਹ ਸਾਧ ਸੰਗਤ ਵੱਲੋਂ ਬੇਨਤੀ ਆ ਕਿ ਜਿਸ ਤਰ੍ਹਾਂ ਆਪ ਸਾਰੇ ਜਾਣਦੇ ਹੋ ਕਿ ਇੱਕ ਤਰੀਕ ਨੂੰ ਇੰਡੀਆ ਦੀ ਧਰਤੀ ਤੇ ਇਲੈਕਸ਼ਨ ਹੋਣ ਜਾ ਰਹੀ ਆ, ਤੇ ਉਸ ਇਲੈਕਸ਼ਨ ਦਾ ਸਾਡੇ ਕੁਝ ਜੋ ਪੰਥ ਦਾ ਦਰਦ ਰੱਖਣ ਵਾਲੇ ਸੂਰਮੇ ਚੋਣ ਮੈਦਾਨ ਵਿੱਚ ਨੇ, ਤੇ ਅਸੀਂ ਗਰਾਸ ਦੀ ਸਮੂਹ ਸਾਧ ਸੰਗਤ, ਪੰਜਾਬ ਦੀ ਧਰਤੀ ਤੇ ਵਸ ਰਹੀ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਆ ਕਿ ਉਹ ਆਪਣਾ ਜੋ ਵੋਟ ਵੋਟ ਆ, ਉਹ ਆਪਣੇ ਜਿਹੜੇ ਸੂਰਮੇ ਕੌਮ ਲਈ ਲੜ ਰਹੇ ਨੇ, ਕਿਸੇ ਵੀ ਪਾਰਟੀ ਵੱਲੋਂ ਹੋਣ, ਜੋ ਕੌਮ ਦਾ ਦਰਦ ਰੱਖਦੇ ਨੇ, ਉਹਨਾਂ ਨੂੰ ਆਪਣਾ ਕੀਮਤੀ ਵੋਟ ਪਾ ਕੇ ਤੇ ਵੱਡੀ ਤੋਂ ਵੱਡੀ ਲੀਡ ਨਾਲ ਜਿਤਾਓ, ਜੋ ਕਿ ਇੰਡੀਆ ਗਵਰਨਮੈਂਟ ਨੂੰ, ਹਕੂਮਤ ਨੂੰ ਇਹ ਦੱਸਿਆ ਜਾ ਸਕੇ ਕਿ ਖਾਲਸਾ ਪੰਥ ਅਜੇ ਜੀਂਦਾ ਵਾ, ਚੜ੍ਹਦੀ ਕਲਾ ਵਿੱਚ ਆ ਤੇ ਖਾਲਸੇ ਨਾਲ ਇਸ ਦੁਨੀਆ ਤੇ ਕੋਈ ਵੀ ਟੱਕਰ ਨਹੀਂ ਲੈ ਸਕਦਾ। ਕਿ ਇਹ ਆਪਣੇ ਜੋ ਇਸ ਟਾਈਮ ਆਪਣੀ ਪੱਗ ਦਾ ਸਵਾਲ ਆ ਕਿ ਜਿਹੜੇ ਸੂਰਮੇ ਇਲੈਕਸ਼ਨ ਦੇ ਵਿੱਚ ਲੜੇ, ਆਪਾਂ ਨੇ ਉਹਨਾਂ ਨੂੰ ਵੱਡੀ ਤੋਂ ਵੱਡੀ ਲੀਡ ਨਾਲ ਜਿਤਾਉਣਾ। ਇਹ ਇਹ ਗਰਾਸ ਦੀ ਸਮੂਹ ਸਾਧ ਸੰਗਤ ਵੱਲੋਂ ਆਪਣੇ ਪੰਜਾਬ ਦੀ ਧਰਤੀ ਤੇ ਰਹਿ ਰਹੀ ਸਾਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।